ਅੱਜ ਅਸੀਂ ਪਿੰਡ ਬੁੱਕਣਵਾਲਾ ਪਹੁੰਚੇ ਹਾਂ, ਜਿੱਥੇ ਜੋ ਬੀਬੀ ਕੁਲਦੀਪ ਕੌਰ ਜੀ ਹੈ, ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਲਾਕ ਸੰਮਤੀ ਦੇ ਮੈਂਬਰ ਬਣੇ ਸੀਗੇ, ਉਹਨਾਂ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਅ, ਜਿਹੜੇ ਭੋਗ ਪਾਏ ਜਾਣਗੇ ਪ੍ਰਮਾਤਮਾ ਦੇ ਸ਼ੁਕਰਾਨੇ ਵਜੋਂ। ਆਓ ਅਸੀਂ ਗੱਲਬਾਤ ਕਰਦੇ ਹਾਂ ਅ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ, ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਭੁੱਲਰ ਤੇ ਸਰਦਾਰ ਨਰਿੰਦਰ ਸਿੰਘ ਜੀ ਬੁੱਕਣਵਾਲਾ ਤੇ ਰਾਜਵੰਤ ਜੀ ਮਾਲਾ ਜੀ ਨਾਲ। ਥੋੜ੍ਹੀ ਨੇੜੇ ਕਰ ਦਿੰਦੇ। ਹਾਂਜੀ ਮਾਲਾ ਸਾਹਿਬ, ਤੁਸੀਂ ਜਿਹੜਾ ਇਹ ਜਿੱਤ ਨੂੰ ਕਿਵੇਂ ਦੇਖਦੇ ਹੋ ਬੀਬੀ ਕੁਲਦੀਪ ਕੌਰ ਦੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਕੁਲਦੀਪ ਕੌਰ ਜੀ, ਜਿਹੜੇ ਪਿਛਲੇ ਦਿਨੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਉਹਨਾਂ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਹਲਕਾ ਸਾਫੂ ਵਾਲੇ ਤੋਂ ਬਲਾਕ ਸੰਮਤੀ ਜਿਹੜੀ ਚੋਣ ਨੂੰ ਜਿੱਤੇ ਨੇ, ਪਰ ਬੜੇ ਸ਼ਾਨ ਦੇ ਨਾਲ ਚੋਣ ਜਿੱਤੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸਰਪੰਚ ਸਾਡੇ ਇਸ ਨਗਰ ਦੇ ਸਰਦਾਰ ਨਰਿੰਦਰ ਸਿੰਘ ਜੀ, ਉਹਨਾਂ ਦੇ ਸਤਿਕਾਰਯੋਗ ਚਾਚੀ ਜੀ ਨੇ, ਔਰ ਇਹ ਇਲੈਕਸ਼ਨ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਬਲ ਬਖਸ਼ਿਆ। ਔਰ ਮੈਂ ਆਪਣੇ ਵੱਲੋਂ ਜਿੱਥੇ ਸਾਰੇ ਪਰਿਵਾਰ ਨੂੰ ਮੁਬਾਰਕਬਾਦ ਪੇਸ਼ ਕਰਦਾ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਬੜੀ ਸ਼ਾਨ ਨਾਲ ਚੋਣ ਜਿੱਤੀ ਹੈ। ਅੱਜ ਸਾਡੀ ਸਤਿਕਾਰਯੋਗ ਭੈਣ ਬੀਬੀ ਕੁਲਦੀਪ ਕੌਰ ਜੀ, ਉਹਨਾਂ ਦੇ ਪਰਿਵਾਰ ਵੱਲੋਂ, ਸਾਰੇ ਨਗਰ ਵੱਲੋਂ ਸ੍ਰੀ ਗੁਰੂ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸਨ। ਅੱਜ ਇਹਨਾਂ ਦੇ ਭੋਗ ਪੈ ਰਹੇ ਆ। ਇਹ ਜਿੰਨੀ ਬਖਸ਼ਿਸ਼ ਆ ਅਕਾਲ ਪੁਰਖ ਵਾਹਿਗੁਰੂ ਜੀ ਮਹਾਰਾਜ ਜੀ ਦੀ ਹੈ, ਔਰ ਹਰ ਸਿੱਖ ਲਈ ਜ਼ਰੂਰੀ ਹੈ ਕਿ ਉਹ ਹਰ ਵੇਲੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੇ। ਅੱਜ ਮੈਂ ਜਿੱਥੇ ਬੀਬੀ ਜੀ ਨੂੰ ਇਸ ਉਹਨਾਂ ਦੀ ਜਿੱਤ ਦੀ ਮੁਬਾਰਕਬਾਦ ਦਿੰਦਾ, ਉੱਥੇ ਇਸ ਲਈ ਵੀ ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਸ਼ੁਕਰਾਨਾ ਕੀਤਾ। ਉਹ ਸੱਚੇ ਪਾਤਸ਼ਾਹ ਨੇ ਜਿਹੜੀ ਜਿੱਤ ਬਖਸ਼ਿਸ਼ ਕੀਤੀ ਸੀ, ਉਹਦੇ ਸ਼ੁਕਰਾਨੇ ਵਜੋਂ ਅਖੰਡ ਪਾਠ ਸਾਹਿਬ ਦੇ ਭੋਗ ਤੇ ਸਾਰੇ ਇਕੱਤਰ ਹੋਏ ਆ। ਤੇ ਇੱਕ ਵਾਰੀ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਅਪਾਰ ਕਿਰਪਾ ਕੀਤੀ ਔਰ ਬੀਬੀ ਕੁਲਦੀਪ ਕੌਰ ਜੀ ਨੂੰ, ਸਮੁੱਚੇ ਪਰਿਵਾਰ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰਾਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਲਾ ਸਾਹਿਬ, ਦੋ ਹਜ਼ਾਰ ਸਤਾਈ ਨੂੰ ਕਿ- ਕਿਸ ਤਰ੍ਹਾਂ ਲੈਂਦੇ ਹੋ ਤੁਸੀਂ?
ਦੋ ਹਜ਼ਾਰ ਸਤਾਈ ਦੇਖੋ, ਪੰਜਾਬ ਦੇ ਲੋਕਾਂ ਨੂੰ ਬੜੀ ਉਮੀਦ ਹੈ ਸ਼੍ਰੋਮਣੀ ਅਕਾਲੀ ਦਲ ਤੋਂ। ਉਹਨਾਂ ਦੀ ਆਪਦੀ ਖੇਤਰੀ ਪਾਰਟੀ ਹੈ, ਉਹ ਚਾਹੁੰਦੇ ਨੇ ਕਿ ਸਾਡੀ ਖੇਤਰੀ ਪਾਰਟੀ ਫਿਰ ਤੋਂ ਸੱਤਾ 'ਚ ਆਵੇ। ਪੰਜਾਬ ਦੇ ਲੋਕ ਦੇਖ ਰਹੇ ਨੇ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਉਦੋਂ ਹਰ ਪਾਸੇ ਵਿਕਾਸ ਦੀਆਂ ਲੀਹਾਂ ਚੱਲਦੀਆਂ ਸੀ, ਤਰਕੰਡੀ ਦੇਸੀ ਖੜਕਦੀ ਸੀ ਗਲੀਆਂ ਸੱਥਾਂ 'ਚ। ਹੁਣ ਹਰ ਪਾਸੇ ਵਿਕਾਸ ਕਾਰਜ ਬੰਦ ਪਏ ਨੇ, ਠੱਪ ਪਏ ਨੇ। ਹੁਣ ਗੈਂਗਸਟਰਵਾਦ ਦਾ ਬੋਲਬਾਲਾ, ਨਿੱਤ ਕਤਲੋਗਾਰਤ ਹੋ ਰਹੀ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਪੰਜਾਬ ਤਰਾਹੀ ਤਰਾਹੀ ਕਰਦਾ। ਡਰ ਦੇ ਭੈ ਦੇ ਵਿੱਚ ਲੋਕ ਜੀ ਰਹੇ ਨੇ। ਉਸ ਡਰ ਤੇ ਭੈ ਤੋਂ ਮੁਕਤੀ ਪਾਉਣ ਲਈ ਇੱਕੋ ਇੱਕ ਹੀਲਾ ਹੈ ਪੰਜਾਬ ਦੇ ਲੋਕਾਂ ਕੋਲ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਬਣਾਉਣ। ਉਹਦੇ ਲਈ ਸਾਡੇ ਨਾਲੋਂ ਜ਼ਿਆਦਾ ਤਤਪਰ ਲੋਕ ਨੇ ਪੰਜਾਬ ਦੇ, ਜਿੱਥੇ ਅਕਾਲੀ ਦਲ ਦੇ ਵਰਕਰਾਂ ਨੂੰ ਤੇ ਹੈ ਹੀ ਹੈ ਵੀ ਅਸੀਂ ਆਪਣੀ ਸਰਕਾਰ ਬਣਾਉਣੀ, ਵਰਕਰਾਂ ਤੋਂ ਬਿਨਾਂ ਆਮ ਪੰਜਾਬ ਦਾ ਵਾਸੀ ਤਤਪਰ ਆ ਕਿ ਛੇਤੀ ਦੋ ਹਜ਼ਾਰ ਸਤਾਈ ਆਵੇ ਤੇ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਅੱਗੇ ਲੈ ਕੇ ਆਈਏ ਤੇ ਸਰਦਾਰ Sukhbirsinghbadal ਨੂੰ ਮੁੱਖ ਮੰਤਰੀ ਪੰਜਾਬ ਬਣਾਈਏ। ਇਹ ਗੈਂਗਸਟਰਵਾਦ ਤੋਂ, ਫਿਰੌਤੀਆਂ ਦੀਆਂ ਕਾਲਾਂ ਤੋਂ, ਨਿੱਤ ਜਿਹੜੀਆਂ ਨਸ਼ਿਆਂ ਨਾਲ ਮੌਤਾਂ ਹੋ ਰਹੀਆਂ, ਇਹਨਾਂ ਤੋਂ ਫਰੋ- ਜਿਹੜੀ ਛੁਟਕਾਰਾ ਪੰਜਾਬ ਪਾਉਣਾ ਚਾਹੁੰਦਾ, ਵਿਕਾਸ ਨੂੰ ਲਿਆਉਣਾ ਚਾਹੁੰਦਾ ਤੇ ਉਹ ਚਾਹੁੰਦਾ ਜਿਹੜਾ ਪੰਜਾਬ ਤਰੱਕੀ ਕਰੇ ਤੇ ਨੰਬਰ ਇੱਕ ਦਾ ਸੂਬਾ ਫਿਰ ਦੁਬਾਰਾ ਤੋਂ ਬਣੇ।
ਜੀ ਧੰਨਵਾਦ। ਸਾਡੇ ਨਾਲ ਸਰਪੰਚ ਅ, ਸਰਦਾਰ ਨਰਿੰਦਰ ਸਿੰਘ ਜੀ ਬੁੱਕਣਵਾਲਾ। ਅ, ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਤੁਸੀਂ?
ਮੈਂ ਤਾਂ ਕਹਿੰਦਾ ਜੀ, ਜਿੰਨੀ ਵੀ ਸੰਗਤ ਆਈ ਆ ਅੱਜ ਅਖੰਡ ਪਾਠ ਦੇ ਭੋਗ ਸਾਹਿਬ ਅ, ਸੀਗੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਇਦਾਂ ਹੀ ਅਸੀਂ ਅੱਗੇ ਵੀ ਜਿਵੇਂ ਪਾਰਟੀ ਦੀ ਸੇਵਾ ਕੀਤੀ, ਅੱਗੇ ਵੀ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ ਹਾਂਜੀ, ਸਾਡੇ ਨਾਲ ਪ੍ਰਧਾਨ ਜੀ ਨੇ, ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਜੀ ਭੁੱਲਰ ਸਾਹਿਬ। ਹਾਂਜੀ ਭੁੱਲਰ ਸਾਹਿਬ, ਇਸ ਜਿੱਤ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸਾਡੇ ਸਾਫੂਵਾਲਾ ਜੂਨ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਕੁਲਦੀਪ ਕੌਰ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਬਣਾਇਆ ਸੀਗਾ ਤੇ ਇਹਨਾਂ ਨੂੰ ਬੜੀ ਸ਼ਾਨੋ ਸ਼ੌਕਤ ਦੇ ਨਾਲ ਜਿੱਤ ਹੋਈ ਆ। ਉਹਨਾਂ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹੋਏ ਉਹਨਾਂ ਨੇ ਆਪਣੇ ਗ੍ਰਹਿ ਵਿਖੇ ਅਖੰਡ ਪਾਠ ਪ੍ਰਾਰੰਭ ਕਰਾਇਆ। ਸੋ ਮੈਂ ਹਰ ਕਹਿੰਦਾ ਵੀ ਹਰ ਇੱਕ ਸਿੱਖ ਦਾ ਇਹੀ ਫਰਜ਼ ਬਣਦਾ ਕਿ ਚਾਹੇ ਸਾਡੀ ਗਮੀ ਆ, ਚਾਹੇ ਖੁਸ਼ੀ ਆ, ਤਾਂ ਸਾਨੂੰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਤੁਰਨਾ ਚਾਹੀਦਾ। ਉਹਨਾਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਸੀ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਜਿੱਤ ਬਖਸ਼ੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਜੋ ਕਿ ਸਰਕਲ ਦੇ ਪ੍ਰਧਾਨ ਨੇ ਸਾਬਕਾ ਸਰਪੰਚ ਨਰਿੰਦਰ ਸਿੰਘ, ਉਹਨਾਂ ਦੇ ਚਾਚੀ ਜੀ ਕੈਂਡੀਡੇਟ ਸੀ, ਉਹਨਾਂ ਨੇ ਬਹੁਤ ਬੜੀ ਬਹੁਮਤ ਦੇ ਨਾਲ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਈ ਹੈ।
ਛੋਟੇ ਵੀਰ, ਜਿਹੜੇ ਬੀਬੀ ਕੁਲਦੀਪ ਕੌਰ ਜੀ ਚੋਣ ਜਿੱਤੇ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਿਵੇਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਆਪਦੇ ਆਪਣਾ ਘਰੇ ਸਾਰੀ ਸੰਗਤ ਨੂੰ ਬੁਲਾਇਆ। ਅੱਜ ਜਿਹੜਾ ਚੋਣ ਜਿੱਤਣ ਦੀ ਖੁਸ਼ੀ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ, ਉਹਨਾਂ ਦੇ ਭੋਗ 'ਤੇ ਸਾਰੀ ਸੰਗ ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਅਤੇ ਬਾਕੀ ਜਿਹੜੇ ਉਹ ਚੋਣ ਜਿੱਤੇ ਆ, ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹੜੀ ਸਰਕਾਰ ਚੱਲ ਰਹੀ ਆ ਆਪ ਆਪ ਵਾਲਿਆਂ ਦੀ, ਇਹਨਾਂ ਦਾ ਤੁਹਾਨੂੰ ਦਿਸੀ ਜਾਂਦਾ ਵੀ ਕੀ ਹਾਲ ਆ, ਜਿਹੜੇ ਪਿੰਡਾਂ 'ਚ ਵਿਕਾਸ ਕਿੰਨਾ ਕੁ ਹੋਇਆ ਜਾਂ ਨਹੀਂ। ਇਹ ਅਕਾਲੀ ਦਲ ਵੱਲੋਂ ਇਹਨਾਂ ਦਾ ਸਮਰਥਨ ਆ ਅਤੇ ਅਕਾਲੀ ਦਲ ਦੇ ਤੁਸੀਂ ਪਹਿਲਾਂ ਦੇਖ ਹੀ ਚੁੱਕੇ ਹੋ ਵੀ ਜਿਹੜੇ ਕੰਮ ਉਹਨਾਂ ਨੇ ਪਹਿਲਾਂ ਕੀਤੇ ਆ, ਜਾਂ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੀ ਸਰਕਾਰ ਆਊਗੀ ਤਾਂ ਅੱਗੇ ਵੀ ਉਹਨਾਂ ਦੇ ਜਿਹੜੇ ਪਹਿਲਾਂ ਕੰਮ ਕਰਦੇ ਰਹੇ ਉਦੋਂ ਵੱਧ ਚੜ੍ਹ ਕੇ ਕੰਮ ਇਹ ਵੀ ਨਾਲ ਲੱਗ ਕੇ ਬਾਈ ਸਰਪੰਚ ਸਾਹਿਬ ਵੀ ਪਹਿਲਾਂ ਤੋਂ ਕਰਵਾਉਂਦੇ ਆ ਪਿੰਡ ਦੇ ਵਿਕਾਸ ਬਾਰੇ, ਅਤੇ ਹੁਣ ਵੀ ਉਦੋਂ ਵੱਧ ਚੜ੍ਹ ਕੇ ਕਰਵਾਉਣਗੇ। ਅਤੇ ਬਾਕੀ ਤੁਹਾਨੂੰ ਪਤਾ ਹੀ ਜਿਹੜੀ ਹੁਣ ਦੀ ਸਰਕਾਰ ਆ, ਇਹਦਾ ਤੁਹਾਨੂੰ ਪਤਾ ਹੀ ਹੈ, ਇਹ ਤਾਂ ਗੈਂਗਵਾਰ ਕਿੰਨਾ ਫੈਲਿਆ ਪਿਆ। ਅਤੇ ਪਿੰਡਾਂ 'ਚ ਵੇਖ ਲਓ ਤੁਸੀਂ, ਨਜਾਇਜ਼ ਹੀ ਜਿਹਦੇ 'ਤੇ ਅੱਜ ਤੋਂ ਦਸ ਦਸ ਪੰਦਰਾਂ ਪੰਦਰਾਂ ਸਾਲ ਪੁਰਾਣੇ ਪਰਚੇ ਉਹਨਾਂ ਨੂੰ ਚੱਕ ਕੇ ਫਿਰ ਦੁਬਾਰਾ ਜੇਲ੍ਹਾਂ 'ਚ ਸਿੱਟੀ ਜਾਂਦੇ ਆ। ਤਾਂ ਕਹਿੰਦੇ ਸੀ ਗੈਂਗਵਾਰ ਘਟਾਉਣਾ, ਅਤੇ ਉਹ ਤਾਂ ਉਦੋਂ ਵਧੀ ਜਾਂਦਾ, ਲੁੱਟ ਮਾਰ ਵਧੀ ਜਾਂਦੀ। ਕੋਈ ਬੰਦਾ ਅੱਜ ਕੱਲ੍ਹ ਖੇਤ ਨਹੀਂ ਜਾਣ ਜੋਗਾ ਇਕੱਲਾ, ਕੁਛ ਨਹੀਂ ਕਰਨ ਜੋਗਾ।
ਮੋਟਰਾਂ ਦੀਆਂ ਕੇਬਲਾਂ ਲਈ ਜਾਂਦੀਆਂ, ਨਸ਼ਾ ਪੱਤਾ ਉਦੋਂ ਵਧਿਆ ਪਿਆ, ਲੁੱਟ ਮਾਰ ਵਧੀ ਪਈ। ਅੱਜ ਕੱਲ੍ਹ ਕੋਈ ਦੇਖਦਾ ਨਹੀਂ ਵੀ ਸੌ ਪੰਜਾਹ ਜੇਬ 'ਚ ਆ ਜਾਂ ਕੁਛ ਵੀ, ਅਗਲਾ ਮਾਰਦੇ ਆ ਸਿਰ 'ਚ ਅਤੇ ਬਸ ਖੋਹ ਕੇ ਲੈ ਜਾਂਦੇ। ਇਹਨਾਂ ਪਿੰਡਾਂ 'ਚ ਹੀ ਦੇਖ ਲਓ ਤੁਸੀਂ ਕਿੰਨੇ ਚੋਰੀਆਂ ਹੋਈ ਜਾਂਦੀਆਂ। ਅਕਾਲੀ ਦਲ ਸਰਕਾਰ 'ਚ ਇਹ ਕੁਛ ਤਾਂ ਨਹੀਂ ਸੀਗਾ, ਹੁਣ ਤਾਂ ਨਜਾਇਜ਼ ਚੱਕ ਚੱਕ ਕੇ ਐਨਕਾਊਂਟਰ ਕਰੀ ਜਾਂਦੇ ਆ ਬਸ, ਅਤੇ ਗੈਂਗਵਾਰ ਵੱਧਦੀ ਆ, ਘਟੀ ਤਾਂ ਹੈ ਨਹੀਂ ਕੋਈ। ਅਸੀਂ ਤਾਂ
ਆ ਛੋਟੇ ਵੀਰ, ਤੁਸੀਂ ਨੌਜਵਾਨ ਹੋ, ਜਿਹੜਾ ਸਾਡੇ ਦੇਸ਼ ਦਾ ਭਵਿੱਖ ਹੋ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਜਿਹੜਾ ਇਹ ਗੈਂਗਸਟਰ ਗੈਂਗਵਾ ਗੈਂਗਸਟਰਵਾਦ ਆ, ਇਹ ਕਿਸ ਤਰ੍ਹਾਂ ਇਹ 'ਤੇ ਕੰਟਰੋਲ ਹੋ ਸਕਦਾ? ਇਹ ਮਾਰ ਮੁਕਾਉਣ ਨਾਲ ਜਾਂ ਗੋਲੀ ਚਲਾਉਣ ਨਾਲ, ਐਨਕਾਊਂਟਰ ਨਾਲ ਖਤਮ ਹੋ ਸਕਦਾ, ਜਾਂ ਕਿ ਪਿਆਰ ਨਾਲ ਗੱਲਬਾਤ ਕਰਕੇ ਨੌਜਵਾਨਾਂ ਨੂੰ ਜਿਹੜਾ ਮੁੱਖ ਧਾਰਾ 'ਚ ਲਿਆਉਣਾ ਚਾਹੀਦਾ?
ਨਹੀਂ ਵੀਰੇ, ਨਾ ਇਹਦੇ ਇਹਦੇ 'ਚ ਸਭ ਤੋਂ ਵੱਧ ਲੋੜ ਆ ਪਿਆਰ ਦੀ। ਜਿੰਨਾ ਆਪਾਂ ਕਿਸੇ ਨੂੰ ਪਿਆਰ ਨਾਲ ਸਮਝਾਵਾਂਗੇ। ਹੁਣ ਮੇਰਾ ਜ਼ਿਲ੍ਹਾ ਫਿਰੋਜ਼ਪੁਰ ਆ, ਚਲੋ ਮੈਂ ਨਾਂ ਨਹੀਂ ਲੈਂਦਾ ਵੀਰ ਦਾ, ਉਹ ਇਸ ਪਾਸੇ 'ਚੋਂ ਨਿਕਲ ਕੇ ਰਾਜ ਹਾਂ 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 ਵੀ ਉਹ ਰਾਜ ਮੰਨ ਲਾ ਇਸ ਪਾਸਿਓਂ ਨਿਕਲ ਕੇ ਰਾਜਨੀਤੀ 'ਚ ਆਇਆ, ਉਹਨੂੰ ਤੁਸੀਂ ਆਪ ਹੀ ਵੇਖ ਲਓ ਐਤਕੀ ਕਿੰਨੀ ਲੀਡ 'ਤੇ ਉਹਨੇ ਜਿੱਤ ਪ੍ਰਾਪਤ ਕੀਤੀ ਆ।
ਤੁਸੀਂ ਸੇਖੋਂ ਸਾਹਿਬ ਦੀ ਗੱਲ ਕਰਦੇ ਹੋ, ਗੁਰਪ੍ਰੀਤ ਸੇਖੋਂ ਦੀ। ਜੀ ਜੀ ਜੀ।
ਹੁਣ ਗਾਂਹ ਫੇਰ ਉਹ ਆਜ਼ਾਦ ਜਾਂ ਵੇਖੋ ਕਿਸੇ ਪਾਰਟੀ ਵੱਲੋਂ ਲੜਦੇ ਆ ਜਾਂ ਆਜ਼ਾਦ ਚੋਣ ਲੜਦੇ ਆ, ਉਹਨੂੰ ਕਿੰਨਾ ਹੁੰਗਾਰਾ ਮਿਲਿਆ, ਠੀਕ ਆ ਨਾ। ਅਤੇ ਇੱਕ ਪਾਸੇ ਇਹ ਹੁਣ ਮੰਨ ਲਾ ਉਹਨਾਂ 'ਤੇ ਨਵੇਂ ਜਿਹੜਾ ਕੋਈ ਮੁੰਡਾ ਮਾੜਾ ਮੋਟਾ ਕੋਈ ਉਹ ਤੋਂ ਗਲਤੀ ਹੁੰਦੀ ਆ, ਉਹ 'ਤੇ ਗੈਂਗਸਟਰ ਦਾ ਨਾਂ ਮੰਨ ਲਓ ਥੋਪ ਕੇ, ਆਹ ਧੱਬਾ ਲਾ ਕੇ ਅਤੇ ਉਹ 'ਤੇ ਪਰਚੇ ਹੋਰ ਪਾ ਪਾ ਕੇ ਉਹਨਾਂ ਨੂੰ ਅੰਦਰ ਸਿੱਟੀ ਜਾਂਦੇ, ਅਤੇ ਉਹ ਕਿਵੇਂ ਫਿਰ ਇਸ ਧਾਰਾ ਤੋਂ ਬਾਹਰ ਆਉਣਗੇ? ਜੇ ਉਹਨੂੰ ਆਪਾਂ ਪਿਆਰ ਨਾਲ ਕੋਈ ਮੰਨ ਲਓ ਕੋਈ ਆਪਣੇ ਹਲਕੇ ਦੇ ਬੰਦੇ ਉਹਨਾਂ ਨੂੰ ਕੋਈ ਸਹਿਯੋਗ ਦਿੰਦੇ ਆ ਜਾਂ ਕਿਤੋਂ ਉਹਨਾਂ ਨੂੰ ਪਿਆਰ ਮਿਲਦਾ, ਤਾਂ ਵੀ ਦੁਬਾਰਾ ਉਹ ਮੰਨ ਲਾ ਬਾਹਰ ਆਉਂਦੇ ਆ, ਮੰਨ ਲਾ ਉਹਨੂੰ ਹੁੰਗਾਰਾ ਮਿਲਦਾ, ਉਹ ਚੰਗੇ ਰਾਹ 'ਤੇ ਪੈਣਗੇ। ਜ਼ਰੂਰੀ ਤਾਂ ਨਹੀਂ ਕਿ ਜੇ ਉਹਨਾਂ ਨੇ ਇਹ ਰਾਹ ਚੁਣ ਲਿਆ ਤਾਂ ਉਹ ਇਸੇ ਰਾਹ 'ਤੇ ਤੁਰੇ ਜਾਣਗੇ। ਜੇ ਕੋਈ ਬੰਦਾ ਇਸ ਰਾਹ ਦਲਦਲ 'ਚੋਂ ਨਿਕਲਣਾ ਚਾਹੁੰਦਾ ਤਾਂ ਉਹਨੂੰ ਨਿਕਲ ਲੈਣਾ ਚਾਹੀਦਾ, ਇਹ ਨਹੀਂ ਵੀ ਦੁਬਾਰਾ ਉਹਨੂੰ ਇਸੇ ਰਾਹ 'ਤੇ ਧੱਸੀ ਤੁਰਿਆ ਆਓ। ਪਰ ਇਹ ਸਰਕਾਰ ਤਾਂ ਇਹੀ ਕੰਮ ਚਲਾਇਆ ਇਹਨਾਂ ਦਾ ਵੀ ਜਿਹੜਾ ਇਸ ਕੰਮ 'ਚ ਪੈ ਗਿਆ ਉਹਨੂੰ ਹੋਰ ਦੁਬਾਰਾ ਨਜਾਇਜ਼ ਪਰਚੇ ਪਾ ਪਾ ਕੇ, ਪੁਰਾਣੇ ਪਾ ਪਾ ਕੇ ਇਸੇ ਕੰਮ 'ਚ ਹੀ ਧੱਸੀ ਤੁਰੇ ਆਉਂਦੇ ਵੀ ਉਹ ਬਾਹਰ ਨਾ ਨਿਕਲੇ। ਗੈਂਗਵਾਰ ਵਧਾਇਆ ਇਹਨਾਂ ਨੇ, ਘਟਾਉਣ ਦਾ ਇਹਨਾਂ ਦਾ ਕੋਈ।
ਦੋ ਹਜ਼ਾਰ ਸਤਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ?
ਦੋ ਹਜ਼ਾਰ ਸਤਾਈ 'ਚ ਅਸੀਂ ਤਾਂ ਇਹ ਵੇਖਦੇ ਹਾਂ, ਸਾਨੂੰ ਉਮੀਦ ਵੀ ਪੂਰੀ ਆ ਵੀ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੀ ਸਰਕਾਰ ਆਊਗੀ ਅਤੇ ਜਿਹੜਾ ਇਹ ਗੈਂਗਵਾਰ ਆ ਐਟੋਮੈਟਿਕ ਹੀ ਇਹਦਾ ਮੰਨ ਲਓ ਵੀ ਘਟੂਗਾ। ਅਤੇ ਦੂਜੀ ਗੱਲ, ਇਹ ਸਰਕਾਰ 'ਚ ਅੱਗੇ ਵੀ ਇਹੋ ਜਿਹਾ ਕੁਛ ਹੈ ਨਹੀਂ ਸੀ, ਨਾ ਹੀ ਇਹ ਕਿਸੇ ਨਾਲ ਨਜਾਇਜ਼ ਕਰਨ ਅਤੇ ਨਾ ਹੀ ਹੋਵੇ ਅਤੇ ਨਾ ਹੀ ਇਹ ਹੋਣ ਦੇਣ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਗੁਰ ਕਾ ਪਾਇਆ ਕੀਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਈਆਂ ਸ਼ਬਦ ਗਾਵਣ। ਸ਼ਬਦੋ ਤਾ ਗਾਵ ਹਰੀ ਮੇਰਾ ਕਾਰਜ ਕੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਾ
ਬਾਈ ਜੀ, ਦੇਖੋ।
ਵਾਹਿਗੁਰੂ ਨਾਮ ਜਹਾਜ ਹੈ, ਤਰੇ ਸੋ ਤਰੇ। ਜੋ ਸ਼ਰਧਾ ਕਰ ਸੇਵੰਦੇ ਪਾਰ ਉਤਾਰਨ। ਜੋ ਸ਼ਰਧਾ ਕਰ ਸੇਵੰਦੇ ਪਾਰ ਉਤਾਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।